ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਣੀਆਂ ਦੇ ਜੰਮਪਲ 21 ਸਾਲਾ ਜਸ ਆਰਮੀ ਵਿੱਚ ਲੈਫਟੀਨੈਂਟ ਬਣ ਕੇ ਆਪਣੇ ਮਾਪਿਆਂ ਸਮੇਤ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਲੈਫਟੀਨੈਂਟ ਜਸਕੀਰਤ ਦੇ ਗ੍ਰਹਿ ਪਿੰਡ ਰਣੀਆਂ ਵਿਖੇ ਲਾਇਨਸ ਕਲੱਬ ਕਾਹਨੂੰਵਾਨ ਗੌਰਵ ਦੇ ਪ੍ਰਧਾਨ ਬਲਜਿੰਦਰ ਸਿੰਘ ਸੈਣੀ ਅਤੇ ਪੀਆਰਓ ਲਾਇਨ ਲਖਵਿੰਦਰ ਸਿੰਘ ਚਾਹਲ, ਸਾਬਕਾ ਸਰਪੰਚ ਰਣੀਆਂ ਦੇ ਪ੍ਰਬੰਧਾਂ ਹੇਠ ਲੈਫਟੀਨੈਂਟ ਜਸਕੀਰਤ ਸਿੰਘ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦੇ ਹੋਏ ਉਮੀਦ ਜਤਾਈ ਕਿ ਉਹ ਆਪਣੀ ਅਹਿਮ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਂਦੇ ਹੋਏ ਆਪਣੇ ਦੇਸ਼ ਅਤੇ ਆਣ ਬਾਣ ਅਤੇ ਸ਼ਾਨ ਨੂੰ ਹੋਰ ਚੰਨ ਲਗਾਉਣਗੇ। ਇਸ ਮੌਕੇ ਤੇ ਪ੍ਰਧਾਨ ਬਲਜਿੰਦਰ ਸਿੰਘ ਸੈਣੀ, ਪੀਆਰਓ ਲਾਇਨ ਲਖਵਿੰਦਰ ਸਿੰਘ ਚਾਹਲ, ਲਾਇਨ ਹਰਦੇਵ ਸਿੰਘ ਸਠਿਆਲੀ, ਲਾਇਨ ਹਰਪਾਲ ਸਿੰਘ ਬੁੱਢਾਕੋਟ, ਲਾਇਨ ਗੁਰਚਰਨ ਸਿੰਘ ਐਸਡੀਓ, ਸਰਪੰਚ ਸੁਖਦੇਵ ਸਿੰਘ ਰਣੀਆਂ, ਮਲਕੀਤ ਸਿੰਘ ਰਣੀਆਂ ਤੇ ਹੋਰ ਸ਼ਖਸੀਅਤਾਂ ਨੇ ਲੈਫਟੀਨੈਂਟ ਜਸਕੀਰਤ ਸਿੰਘ ਤੇ ਉਹਨਾਂ ਦੇ ਪਿਤਾ ਸਰਦਾਰ ਰਘਬੀਰ ਸਿੰਘ, ਮਾਤਾ ਬਲਜੀਤ ਕੌਰ ਤੇ ਭੈਣ ਨਵਪ੍ਰੀਤ ਕੌਰ ਨੂੰ ਇਸ ਦੀ ਵੱਡੀ ਕਾਮਯਾਬੀ ਦੀ ਵਧਾਈ ਦਿੰਦੇ ਹੋਏ ਸ਼ੁਭ ਇੱਛਾਵਾਂ ਦਿੱਤੀਆਂ। ਲੈਫਟੀਨੈਂਟ ਜਸਕੀਰਤ ਸਿੰਘ ਨੇ ਸਨਮਾਨਿਤ ਕਰਨ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹੋਏ ਦੱਸਿਆ ਕਿ ਮਿਹਨਤ ਅਤੇ ਮਾਤਾ ਪਿਤਾ ਜੀ ਦੇ ਆਸ਼ੀਰਵਾਦ ਦੇ ਨਾਲ ਮੁਕਾਮ ਹਾਸਲ ਕੀਤਾ ਹੈ। ਇਸ ਮੌਕੇ ਤੇ ਲੈਫਟੀਨੈਂਟ ਜਸਕੀਰਤ ਸਿੰਘ ਦੇ ਪਿਤਾ ਸਰਦਾਰ ਰਘਬੀਰ ਸਿੰਘ ਅਤੇ ਮਾਤਾ ਬਲਜੀਤ ਕੌਰ ਨੇ ਵਾਹਿਗੁਰੂ ਜੀ ਦਾ ਕੋਟਿ ਕੋਟਿ ਧੰਨਵਾਦ ਕਰਦਿਆਂ ਘਰ ਪਹੁੰਚੇ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਬਲਵਿੰਦਰ ਸਿੰਘ, ਕਸ਼ਮੀਰ ਸਿੰਘ, ਗੁਰਵਿੰਦਰ ਸਿੰਘ, ਨਵਜੋਤ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਵੇਖੋ ਧਾਰੀਵਾਲ ਤੋਂ TV news India 265 ਲਈ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਉਸ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ ਸਾਡੇ ਪਿੰਡ ਰਣੀਏ ਦੇ ਵਿੱਚੋਂ ਇਹ ਪਹਿਲਾ ਬੱਚਾ ਜਸਕੀਰਤ ਸਿੰਘ ਜੋ ਲੈਫਟੀਨੈਂਟ ਸਿਲੈਕਟ ਹੋਇਆ ਹੈ ਤੇ ਕਮਿਸ਼ਨਡ ਕਰਕੇ ਲੈ ਕੇ ਤੇ ਇਹ ਬੇਟਾ ਜਿਹੜਾ ਇਹ ਹੁਣ ਸਾਡੇ ਕੋਲ ਆਇਆ ਹੈ। ਇਹ ਸਾਡੇ ਪਿੰਡ ਰਣੀਏ ਵਾਸਤੇ ਬਹੁਤ ਹੀ ਮਾਣ ਦੀ ਗੱਲ ਆ। ਉਧਰੋਂ ਸਾਡੇ ਨਾਲ ਇਸ ਵੇਲੇ ਇਹਨੂੰ ਸਨਮਾਨਿਤ ਕਰਨ ਵਾਸਤੇ ਲਾਇਨਜ਼ ਕਲੱਬ ਕਾਹਨੂੰਵਾਨ ਗੌਰਵ ਤੋਂ ਪ੍ਰਧਾਨ ਸਾਡੇ ਬਲਜਿੰਦਰ ਸਿੰਘ ਸੈਣੀ ਜੀ ਉਹ ਆਏ ਨੇ। ਪਿੰਡ ਦੇ ਮੈਂ ਸਾਬਕਾ ਸਰਪੰਚ ਲਖਵਿੰਦਰ ਸਿੰਘ, ਮੌਜੂਦਾ ਸਰਪੰਚ ਸੁਖਦੇਵ ਸਿੰਘ, ਏਸੀਐਸ ਬੱਚੇ ਨੂੰ ਇਹਨੇ ਸਾਡੇ ਪਿੰਡ ਦਾ ਮਾਣ ਵਧਾਇਆ, ਅਸੀਂ ਇਹਦਾ ਮਾਣ ਵਧਾਉਣ ਵਾਸਤੇ ਇਹਦੇ ਮਾਂ ਪਿਓ ਨੂੰ ਜਿਨ੍ਹਾਂ ਨੇ ਇਹਨੂੰ ਚੰਗੇ ਸੰਸਕਾਰ ਦਿੱਤੇ ਤੇ ਚੰਗੇ, ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੇ ਵਾਹਿਗੁਰੂ, ਇਹਨੇ ਦੇਸ਼ ਦੀ ਸੇਵਾ ਦੇ ਵਿੱਚ ਜੌਬ ਜਿਹੜੀ ਆ ਇਹਨੂੰ ਮਿਲੀ ਆ, ਇਹ ਬੜੀ ਤਨਦੇਹੀ ਨਾਲ ਆਪਣੀ ਜੌਬ ਕਰੇ ਤੇ ਮਿਹਰ ਭਰਿਆ ਹੱਥ ਇਸ ਬੱਚੇ ਤੇ ਰੱਖੇ ਤੇ ਹੋਰ ਤਰੱਕੀਆਂ ਜਨਰਲ ਦੇ ਅਹੁਦੇ ਤੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਸਕੀਰਤ ਸਿੰਘ ਹੈ ਤੇ ਮੈਂ ਲੈਫਟੀਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ 'ਚ।
ਇਹ ਜਿਹੜੀ ਨਵੀਂ ਜਨਰੇਸ਼ਨ ਆ ਹੁਣ ਆਉਣ ਵਾਲੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਮਿਹਨਤ ਹੀ, hard work is the key to success ਆ, ਠੀਕ ਹੈ। ਜਿਹੜਾ ਮਿਹਨਤ ਆ, ਅੱਜ ਕੱਲ੍ਹ ਬੱਚੇ ਸੋਚਦੇ ਆ ਕਿ ਸਮਾਰਟ ਵਰਕ ਆ ਜਿਹੜਾ ਉਹ ਆ, but hard work is the only thing.
ਦੇਖਿਆ ਗਿਆ
ਮੁੱਢਲੀ ਜਿਹੜੀ ਸਿੱਖਿਆ ਵਾ, ਕਿੱਥੋਂ ਪ੍ਰਾਪਤ ਕੀਤੀ ਤੁਸੀਂ?
ਮੈਂ ਆਪਣੀ ਸੀਨੀਅਰ ਸੈਕੰਡਰੀ ਸਿੱਖਿਆ ਜਿਹੜੀ ਆ, ਉਹ ਸੈਨਿਕ ਸਕੂਲ ਕਪੂਰਥਲਾ ਤੋਂ ਕੀਤੀ। ਫਿਰ ਉਸ ਤੋਂ ਬਾਅਦ ਮੈਂ ਐਨਡੀਏ ਯੂਪੀਐਸਸੀ ਰਿਟਨ ਕਲੀਅਰ ਕੀਤਾ ਤੇ ਮੈਂ ਆਪਣੀ ਬਾਅਦ ਚੋਂ ਟ੍ਰੇਨਿੰਗ ਐਨਡੀਏ ਜਾ ਕੇ ਕੀਤੀ।
ਕਿੰਨੇ ਏਜ ਤੁਹਾਡੀ ਹੁਣ ਇਸ?
ਹਾਂਜੀ, ਮੈਂ 21 ਸਾਲਾਂ ਦਾ ਸੀ।
21 ਸਾਲਾਂ ਦੇ ਵਿੱਚ ਤੁਸੀਂ ਬਹੁਤ ਵੱਡਾ ਜਿਹੜਾ ਮੁਕਾਮ ਹਾਸਲ ਕੀਤਾ ਆ।
ਹਾਂਜੀ।
ਔਰ ਕੁਝ ਲੋਕੀ ਜਿਹੜੇ ਨੌਜਵਾਨ ਜਿਹੜੇ ਨਸ਼ੇ ਵੱਲ ਤੁਰੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਜੋ ਮੰਨਦਾ ਹਾਂ, ਜੋ 17 ਤੋਂ ਲੈ ਕੇ 25 ਸਾਲ ਤੱਕ ਦੀ ਏਜ ਆ, ਇਹ ਡਿਸਾਈਡਿੰਗ ਏਜ ਹੁੰਦੀ ਆ ਤੇ ਅੱਜ ਕੱਲ ਫੋਨ ਹੋਣ ਦੇ ਕਰਕੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਆ। ਤੇ ਇਸ ਟਾਈਮ ਤੇ ਥੋੜਾ ਘਰਦਿਆਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਸਾਡਾ ਬੱਚਾ ਕੀ ਕਰਦਾ ਹੈ। ਜਨਰਲੀ ਘਰਦੇ ਕੀ ਕਰਦੇ ਆ ਕਿ ਆਪਣੇ ਬੱਚੇ ਨੂੰ ਖੁੱਲੀ ਛੁੱਟੀ ਦੇ ਦਿੰਦੇ ਆ ਕਿ ਜੋ ਵੀ ਬੱਚਾ ਕਰਦਾ ਪਿਆ, ਉਹਨੂੰ ਟੋਕਣਾ ਨਹੀਂ ਆ, ਕਿਉਂਕਿ ਅੱਜ ਕੱਲ ਮੇਨ ਇਹ ਗੱਲ ਹੋ ਰਹੀ ਹੈ ਕਿ ਵੈਸਟਰਨ ਕਲਚਰ ਆਪਾਂ ਅਪਲਾਈ ਕਰਦੇ ਪਏ ਆ ਕਿ ਬਾਹਰ ਲੋਕਾਂ ਦੇ ਬੱਚਿਆਂ ਨੂੰ ਕੁਝ ਨਹੀਂ ਕਹਿੰਦੇ, ਤਾਂ ਆਪਾਂ ਉਹੀ ਚੀਜ਼ਾਂ ਆਪਣੇ ਘਰੇਲੂ ਚ ਲਿਆਉਂਦੇ ਆ। ਜੋ ਮੈਂ ਮੰਨਦਾ ਹਾਂ, 17 ਤੋਂ 25 ਸਾਲ ਦੀ ਜਿਹੜੀ ਏਜ ਆ, ਉਹੀ ਮੇਨ ਏਜ ਆ। ਉਦੋਂ ਘਰਦਿਆਂ ਨੂੰ ਥੋੜਾ ਚੈੱਕ ਰੱਖਣਾ ਚਾਹੀਦਾ। ਬਾਕੀ ਬੱਚੇ ਨੂੰ ਵੀ ਆਪਣਾ ਵੇਖਣਾ ਚਾਹੀਦਾ ਹੈ ਕਿ ਛੋਟੀ ਉਮਰ ਤੋਂ ਹੀ ਸੋਚਣਾ ਚਾਹੀਦਾ ਕਿ ਮੇਰਾ ਕੀ ਟੀਚਾ ਹੈ ਤੇ ਮੈਂ ਉਹਨੂੰ ਹਾਸਲ ਕਿੱਦਾਂ ਕਰਨਾ ਹੈ।
ਇਹ ਜਿਹੜੀ ਕਾਮਯਾਬੀ ਹੈ, ਇਹਦੇ ਪਿੱਛੇ ਕਿਹਦਾ ਹੱਥ ਮੰਨਦੇ ਹੋ ਤੁਸੀਂ?
ਇਹ 'ਚ ਮੈਂ ਸਭ ਤੋਂ ਵੱਡਾ ਹਾਸਲ ਮੈਂ ਆਪਣੇ ਘਰਦਿਆਂ ਦਾ ਮੰਨਦਾ ਹਾਂ, ਠੀਕ ਹੈ। ਕਨਸਟੈਂਟਲੀ ਮੇਰੇ ਫਾਦਰ ਸਾਹਿਬ, ਜਿਨ੍ਹਾਂ ਨੇ ਮੈਨੂੰ ਪਹਿਲਾਂ, ਉਹ ਖੁਦ ਇਟਲੀ ਸੀ, ਉਹਨਾਂ ਨੇ ਫਿਰ ਉੱਥੋਂ ਵਾਪਿਸ ਆਏ ਤੇ ਉਹਨਾਂ ਨੇ ਇਹ ਸੋਚਿਆ ਸੀ ਕਿ ਮੈਂ ਇਹਨੂੰ ਕਿਤੇ ਨਾ ਕਿਤੇ ਕੋਈ ਚੰਗੀ ਜਗ੍ਹਾ ਸਕੂਲੇ ਪੜ੍ਹਾਉਣਾ ਹੈ। ਉਹਨਾਂ ਨੇ ਹੱਥ ਪੈਰ ਮਾਰੇ, ਫਿਰ ਮੈਨੂੰ ਸੈਨਿਕ ਸਕੂਲ ਕਪੂਰਥਲਾ ਐਡਮਿਸ਼ਨ ਦਵਾਈ। ਫਿਰ ਸੈਨਿਕ ਸਕੂਲ
ਜਿਹੜਾ ਵਿਦੇਸ਼ਾਂ 'ਚ ਨੌਜਵਾਨ ਜਾਣ ਦਾ ਜ਼ਿਆਦਾ ਰੁਝਾਨ ਵਧਿਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਪਣੀ ਐਜੂਕੇਸ਼ਨ ਆ, ਇਹੀ ਮੇਨ ਮੋਟਿਵ ਰੱਖਣਾ ਵਾ। ਇੱਥੇ ਜਦੋਂ ਆਪਣੇ ਐਨਵਾਇਰਮੈਂਟ ਹੀ ਇਦਾਂ ਦਾ ਬਣ ਚੁੱਕਿਆ ਹੈ ਕਿ ਲੋਕ ਸਾਰੇ ਇੱਕ ਦੂਜੇ ਨੂੰ ਕਹਿੰਦੇ ਆ ਕਿ ਚਲੋ ਬਾਹਰ ਚੱਲਦੇ ਆ, ਬਟ ਇੰਡੀਆ 'ਚ ਵੀ ਆਪਾਂ ਮਿਹਨਤ ਕਰਕੇ ਚੰਗੇ ਅਹੁਦਿਆਂ ਤੇ ਪੁੱਜ ਸਕਦੇ ਆ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਭ ਤੋਂ ਪਹਿਲਾਂ ਤਾਂ ਸਤਿਗੁਰੂ ਮਹਾਰਾਜ ਦਾ, ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਜਿਹਨੇ ਬੁੱਧੀ ਪਾਉਂਦਾ ਵਾ। ਸੱਚੇ ਪਾਤਸ਼ਾਹ ਹਰ ਇੱਕ ਦੇ ਬੱਚੇ ਨੂੰ ਇਹੋ ਜਿਹੀ ਬੁੱਧੀ ਪਾਵੇ ਜੋ ਕਿ ਮਿਹਨਤ ਕਰੇ, ਚੰਗੀ ਪੜ੍ਹਾਈ ਕਰੇ ਤੇ ਇਹਨਾਂ ਅਹੁਦਿਆਂ ਤੇ ਜਾਵੇ। ਸਭ ਤੋਂ ਵੱਡਾ ਘੁੰਮਣ ਪਾਤਸ਼ਾਹ ਮਹਾਰਾਜ ਦਾ ਕੋਟ ਕੋਟ ਅਸੀਂ ਧੰਨਵਾਦ ਕਰਦੇ ਹਾਂ, ਸੱਚੇ ਪਾਤਸ਼ਾਹ ਨੇ ਜਿਹਨੇ ਇਸ ਪਾਸੇ ਲਾਇਆ ਵਾ।
ਇਹ ਪਿੰਡ ਦੇ ਲੋਕੀ ਜਿਹੜੇ ਮੌਜੂਦਾ ਸਰਪੰਚ ਸਾਹਿਬ ਨਾਲ ਆਏ ਨੇ, ਸਨਮਾਨ ਕਰਦੇ ਪਏ ਨੇ, ਕੀ ਕਹਿਣਾ?
ਇਹ ਤਾਂ ਸਭ ਤੋਂ ਵੱਡੀ ਦੇਣ ਹੀ ਇਹਨਾਂ ਦੇ ਪਿੰਡ ਵਾਲਿਆਂ ਦੀ ਆ, ਕਿਉਂਕਿ ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਤੁਰਦੇ ਆ। ਜਦੋਂ ਵੀ ਕੋਈ ਵੀ ਕਿਸੇ ਵੇਲੇ ਵੀ ਸਾਨੂੰ ਕੋਈ ਵੀ ਕੰਮ ਦੀ ਲੋੜ ਪੈਂਦੀ ਆ, ਇੱਕ ਫੋਨ ਕਰੀਏ ਤਾਂ ਉਹ ਪਹਿਲਾਂ ਹਾਜ਼ਰ ਹੋ ਜਾਂਦੇ ਆ। ਮਤਲਬ ਫੋਨ ਇਹ ਨਹੀਂ ਵੀ ਕਿਸੇ ਨੇ ਚੁੱਕਣਾ ਨਹੀਂ ਜਾਂ ਕਿੱਦਾਂ ਵਾ। ਸਭ ਤੋਂ ਵਧੀਆ ਗੱਲ ਇਹ ਆ ਸਾਡੇ ਪਿੰਡ ਦੀ ਵੀ ਬੜਾ ਇਤਫਾਕ ਵਾ, ਕੋਈ ਗੱਲ ਨਹੀਂ ਇਹੋ ਜਿਹੀ ਪਿੰਡ ਵਿੱਚ, ਹਰ ਵੇਲੇ ਮਤਲਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ। ਸਾਰੇ ਆਏ ਹੋਏ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਲਾਇਨਸ ਕਲੱਬ, ਜਿੰਨੇ ਵੀ ਭੈਣ ਭਰਾ ਆ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਅਸੀਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਜਸਕੀਰਤ ਸਿੰਘ ਨੂੰ ਵਧਾਈ ਦਿੰਦੇ ਹਾਂ, ਜਿਹੜਾ ਸਾਡੇ ਪਿੰਡ ਚੋਂ ਇਹ ਬੱਚੇ ਨੇ ਚੰਗੀ ਮਿਹਨਤ ਕਰਕੇ, ਚੰਗੀ ਐਜੂਕੇਸ਼ਨ ਲੈ ਕੇ ਇਹ ਅਹੁਦੇ ਤੇ ਪਹੁੰਚਿਆ। ਮਹਾਰਾਜ ਇਹਨੂੰ ਹੋਰ ਪਦਵੀਆਂ ਉੱਤੇ ਕਰੇ, ਇਮਾਨਦਾਰੀ ਨਾਲ ਆਪਣੀ ਜਿਹੜੀ ਸੇਵਾ ਉਹ ਨਿਭਾਏ। ਪਰਿਵਾਰ ਨੂੰ, ਸਰਦਾਰ ਰਘਬੀਰ ਸਿੰਘ ਨੂੰ, ਇਹਦੇ ਪਰਿਵਾਰ ਨੂੰ, ਸਭ ਨੂੰ ਮੈਂ ਵਧਾਈ ਦਿੰਦਾ ਜੀ।
ਜਿੱਦਾਂ ਕਿ ਇਸ ਬੱਚੇ ਨੇ ਤਰੱਕੀ ਕੀਤੀ ਆ, ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਆ। ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚੇ ਵੀ ਇਹਦੇ ਵਾਂਗਰ ਤਿਆਰੀ ਕਰਕੇ ਜੀ ਸਾਰੇ ਇੱਥੋਂ ਤੱਕ ਪਹੁੰਚਣ, ਨਸ਼ਿਆਂ ਤੋਂ ਰਹਿਤ ਰਹਿਣ, ਚੰਗੇ ਪਾਸੇ ਲੱਗਣ ਦੇ ਇੱਥੋਂ ਤੱਕ ਪਹੁੰਚ ਸਕਦੇ ਆ ਜੀ।
ਇਹ ਬੱਚੇ ਨੇ ਤੁਹਾਡੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਵਾ, ਬੜੀ ਖੁਸ਼ੀ ਵਾਲੀ ਗੱਲ ਆ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਉਹਦੇ ਬਾਰੇ ਦੱਸ ਦਿਓ ਜੀ ਬੱਚੇ।
ਪਰਮਾਤਮਾ ਦੀ ਮਿਹਰ ਹੋਈ ਹੈ ਸਤਿਗੁਰ ਦੀ।
ਇਹ ਬੱਚੇ ਦਾ ਨਾਮ ਦੱਸ ਦਿਓ। ਕਿੰਨਾ ਬੱਚਾ ਪੜ੍ਹਿਆ ਇਹ ਦੱਸ ਦਿਓ।
ਜਸਕੀਰਤ ਸਿੰਘ। ਤੇ ਪਲੱਸ 2 ਕਰਕੇ ਗਿਆ।
ਠੀਕ ਹੈ, ਤੇ ਕੀ ਮਾਣ ਮਹਿਸੂਸ ਕਰਦੇ ਜੀ?
ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਪਰਮਾਤਮਾ ਦਾ, ਬੜੀ ਖੁਸ਼ੀ ਵਾਲੀ ਗੱਲ।